ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਆ ਸੱਚ ਨੂੰ ਫਾਂਸੀ ਨਾਵਲ ਦੀ। ਜਸਵੰਤ ਸਿੰਘ ਕੰਵਲ ਜੀ ਦੀ ਰਚਨਾ ਵਾ ਇਹ। ਵੈਸੇ ਤਾਂ ਜਿੱਥੇ ਜਸਵੰਤ ਸਿੰਘ ਕੰਵਲ ਜੀ ਦਾ ਨਾਮ ਆ ਜਾਵੇ, ਉੱਥੇ ਬਹੁਤਾ ਕੁਝ ਬੋਲਣ ਨੂੰ ਬਚਦਾ ਨਹੀਂ। ਇਸ ਗੱਲ ਨੂੰ ਇਹ ਨਾਵਲ ਵੀ ਬਿਲਕੁਲ ਸੱਚ ਸਿੱਧ ਕਰਦਾ ਵਾ। 112 ਕੁ ਪੇਜਾਂ ਦਾ ਇਹ ਨਾਵਲ ਆ ਤੇ ਬੜੀ ਸੋਹਣੀ ਇਹਦੇ ਵਿੱਚ ਕਹਾਣੀ ਆ। ਕਹਾਣੀ ਨਹੀਂ ਮੈਂ ਤੁਹਾਨੂੰ ਦੱਸੂਗਾ, ਨਹੀਂ ਤਾਂ ਤੁਹਾਡਾ ਮਜ਼ਾ ਕਿਰਕਿਰਾ ਹੋ ਜਾਊਗਾ। ਤੇ ਜਿਵੇਂ ਇਹਦੇ ਨਾਮ ਤੋਂ ਹੀ ਕਲੀਅਰ ਆ, ਸੱਚ ਨੂੰ ਫਾਂਸੀ, ਇਹਦੇ ਵਿੱਚ ਸੱਚੀ ਮੁੱਚੀ ਸੱਚ ਨੂੰ ਫਾਂਸੀ ਲੱਗਦੀ ਆ ਤੇ ਆਪਣੇ ਸਾਰੀ ਇਨਸਾਨੀਅਤ ਦੇ ਉੱਤੇ, ਆਪਣੀ ਸਾਰੇ ਕਾਨੂੰਨ ਵਿਵਸਥਾ ਦੇ ਉੱਤੇ, ਸਾਰੇ ਸਮਾਜਿਕ ਢਾਂਚੇ ਦੇ ਉੱਤੇ ਇੱਕ ਕੁਐਸਚਨ ਮਾਰਕ ਛੱਡ ਕੇ ਜਾਂਦਾ ਇਹ ਨਾਵਲ। ਤੁਹਾਡੀ ਅੱਖਾਂ ਜ਼ਰੂਰ ਭਰਨਗੀਆਂ ਐਂਡ ਤੱਕ ਆਉਂਦੇ ਆਉਂਦੇ ਇਹਦੇ ਵਿੱਚ। ਇਸ ਨਾਵਲ ਤੋਂ ਜਿਹੜੀ ਚੀਜ਼ ਮੈਂ ਸਿੱਖੀ ਆ, ਮੈਨੂੰ ਇਹ ਲੱਗਦਾ ਵੀ ਬਹੁਤੇ ਚੰਗੇ ਹੋਣਾ ਵੀ ਕਈ ਵਾਰੀ ਬਹੁਤਾ ਚੰਗਾ ਨਹੀਂ ਹੁੰਦਾ। ਤੇ ਮੈਂ ਇਹਦੇ ਤੇ ਐਂਡ ਤੇ ਮੈਂ ਲਿਖਿਆ ਵੀ ਆ ਇਹ, ਬਹੁਤੇ ਚੰਗੇ ਹੋਣਾ ਵੀ ਬਹੁਤਾ ਚੰਗਾ ਨਹੀਂ ਹੁੰਦਾ। ਬਾਕੀ ਤੁਸੀਂ ਜ਼ਰੂਰ ਪੜ੍ਹਿਓ ਇਹ ਨਾਵਲ ਸੱਚ ਨੂੰ ਫਾਂਸੀ। ਜਿਨ੍ਹਾਂ ਨੇ ਪੜ੍ਹਿਆ, ਦੱਸਿਓ ਕਮੈਂਟਾਂ ਵਿੱਚ ਕਿਵੇਂ ਕਿਵੇਂ ਲੱਗਿਆ ਤੁਹਾਨੂੰ। ਜੇ ਨਹੀਂ ਪੜ੍ਹਿਆ ਤਾਂ ਭਾਈ ਜ਼ਰੂਰ ਪੜ੍ਹਿਓ ਸੱਚ ਨੂੰ ਫਾਂਸੀ, ਜਸਵੰਤ ਸਿੰਘ ਕੰਵਲ ਜੀ। ਤੇ ਬਾਕੀ ਆਪਾਂ ਫੇਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।